ਅਸਲਾਮ ਅਲੈਕੁਮ ਵੀਰੋ। ਉਹ ਆਂਹਦੇ ਨੇ, ਜਿਹਨੇ ਸਿਰ ਦਿੱਤਾ, ਉਹਨੇ ਕੰਨ ਵੀ ਦਿੱਤੇ। ਤੇ ਭਲੇ ਵਕਤਾਂ ਦੀ ਗੱਲ ਏ, ਇੱਕ ਮਾਸਟਰ ਸੀ ਤੇ ਉਹ ਕਿਤੇ ਪੜ੍ਹਾਉਂਦਾ ਹੁੰਦਾ ਸੀ ਤੇ ਉਹਦਾ ਇੱਕ ਸ਼ਾਗਿਰਦ ਸੀ, ਸਟੂਡੈਂਟ। ਤੇ ਉਹਨੇ ਆਵਦੇ ਮਾਸਟਰ ਨੂੰ ਪੁੱਛਿਆ ਨਾ, "ਮਾਸਟਰ ਸਾਹਿਬ, ਮੈਨੂੰ ਦੱਸੋ, ਵਿਆਹ ਕਰਨਾ ਚਾਹੀਦਾ ਹੈ ਕਿ ਨਹੀਂ ਕਰਨਾ ਚਾਹੀਦਾ?" ਮਾਸਟਰ ਆਂਹਦਾ, "ਪੁੱਤਰ, ਤੂੰ ਨਾ ਸਵੇਰੇ ਮੇਰੇ ਘਰ ਆ ਜਾਈਂ।" ਤੇ ਉਹ ਸਟੂਡੈਂਟ ਉਹਨਾਂ ਦਾ ਕਹਦਾ, "ਸਰ ਜੀ, ਦੂਸਰਾ ਤੁਹਾਡਾ ਘਰ ਤਾਂ ਬੜੀ ਦੂਰ ਏ ਤੇ ਮਈ ਦਾ ਮਹੀਨਾ ਏ, ਧੁੱਪ ਪੈਂਦੀ ਏ, ਮੈਂ ਇੰਨਾ ਪੰਧ ਕਰਕੇ ਕਿਵੇਂ ਆਵਾਂ?" ਉਹ ਕਰਦਾ, "ਪੁੱਤਰ, ਤੂੰ ਮੇਰੇ ਜੇ ਸਵਾਲ ਦਾ ਜਵਾਬ ਤੂੰ ਲੈਣਾ ਹੈ ਨਾ, ਤੇ ਸਵੇਰੇ ਮੇਰੇ ਘਰ ਆ ਜਾਈਂ।" ਉਹ ਅਗਲੇ ਦਿਨ ਵਿਚਾਰਾ ਧੁੱਪੇ ਸੜਦਾ, ਵੀਹ ਤੀਹ ਕਿਲੋਮੀਟਰ ਪੰਧ ਕਰਦਾ, ਬੁਰੇ ਹਾਲ ਗਰਮੀ ਦੇ ਵਿੱਚ ਉਹਦੇ ਘਰ ਪਹੁੰਚਿਆ ਤੇ ਘਰ ਕਰਕੇ, "ਸਰ ਜੀ, ਮੈਂ ਆ ਗਿਆ, ਜਵਾਬ ਦਿਓ।" ਉਹ ਮਾਸਟਰ ਸਾਹਿਬ ਦੀ ਬੁੱਢੀ ਨੂੰ ਆਵਾਜ਼ ਮਾਰਦਾ ਹੈ, ਸ਼ਿਖਰ ਦੁਪਹਿਰ ਲੱਗੀ ਹੁੰਦੀ ਏ, ਦਿਨ ਧੁੱਪ ਚੜ੍ਹੀ ਹੁੰਦੀ ਏ। ਬੁੱਢੀ ਨੂੰ ਆਵਾਜ਼ ਮਾਰਦਾ ਹੈ ਵੀ, "ਕਰਮਾਂ ਵਾਲੀਏ, ਦੂਜਾ ਲਾਲਟਨ ਤਾਂ ਬਾਲ ਕੇ ਲਿਆ, ਆਹ ਮੇਰੀ ਸੂਈ ਡਿੱਗ ਪਈ ਕਿਤੇ।" ਉਹ ਬੁੱਢੀ ਉਹਦੀ ਨਾ ਪੁੱਛਦੀ ਨਾ ਦੱਸਦੀ, ਉਹ ਭਾਈ ਲਾਲਟਨ ਬਾਲ ਕੇ ਲੈ ਆਂਦੀ ਏ ਤੇ ਸੂਈ ਲੱਭਣ ਲੱਗ ਪੈਂਦੇ। ਦੋਵੇਂ ਜੀ ਸੂਈ ਲੱਭਣ ਲੱਗ ਪੈਂਦੇ ਨੇ। ਕਿ ਦਿਨ ਹੁੰਦਾ ਹੈ, ਸੂਰਜ ਚੜ੍ਹਿਆ ਹੁੰਦਾ ਹੈ, ਦੁਪਹਿਰ ਦਾ ਟਾਈਮ ਹੁੰਦਾ ਹੈ, ਉਹ ਲੱਭਦੇ ਨੇ। ਉਹ ਸ਼ਾਗਿਰਦ ਹੁੰਦਾ ਜਿਹੜਾ ਹੈ ਨਾ, ਉਹ ਵੇਖ ਕੇ ਬੜਾ ਪਰੇਸ਼ਾਨ ਹੁੰਦਾ ਹੈ ਤੇ ਹੱਸਣ ਲੱਗ ਪਿਆ। ਉਹ ਕਹਿੰਦਾ, "ਮਾਸਟਰ ਸਾਹਿਬ, ਮੈਨੂੰ ਨਾ ਤੁਹਾਡੇ ਮੈਨੂੰ ਪਤਾ ਲੱਗ ਗਿਆ, ਮੈਨੂੰ ਆਵਦੇ ਸਵਾਲ ਦਾ ਜਵਾਬ ਮਿਲ ਗਿਆ।" ਮਾਸਟਰ ਆਂਹਦਾ, "ਪੁੱਤਰ, ਦੱਸ, ਕੀ ਤੈਨੂੰ ਜਵਾਬ ਮਿਲਿਆ?" ਉਹਨੇ ਕਿਹਾ, "ਤੁਸੀਂ ਦੋਵੇਂ ਹੀ ਪਾਗਲ ਜੇ।" ਕਹਿੰਦਾ, "ਮਾਸਟਰ ਸਾਹਿਬ, ਇਹ ਪਾਗਲਾਂ ਵਾਲੇ ਕੰਮ ਨੇ, ਹੋਰ ਕੀ ਹੈ? ਵੀ ਤੁਸੀਂ ਦਿਨ ਚੜ੍ਹਿਆ, ਸੂਰਜ ਬਾਰਾਂ ਵਜੇ ਪਏ ਨੇ, ਚਾਨਣ ਹੋਇਆ, ਤੁਸੀਂ ਲਾਲਟਨ ਬਾਲ ਕੇ ਸੂਈ ਲੱਭਣ ਲੱਗ ਪਏ ਜੇ।" ਉਹ ਕਰਦਾ, "ਪੁੱਤਰ, ਗੱਲ ਇਹ ਨਹੀਂ।" ਉਹਨੇ ਕਿਹਾ, ਮਾਸਟਰ ਆਂਹਦਾ ਕਿ ਮੈਂ ਉਹਨੂੰ ਕਿਹਾ ਲਾਲਟਨ ਲੈ ਕੇ ਆ, ਉਹਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ, ਠੀਕ, ਉਹਨੂੰ ਮੇਰੇ ਤੇ ਇੰਨਾ ਯਕੀਨ ਸੀ ਕਿ ਜਿਹੜੀ ਗੱਲ ਮੈਂ ਆਖੀ ਮੈਂ ਸਹੀ ਆਖੀ ਏ, ਉਹਨੇ ਲਾਲਟਨ ਪਾ ਕੇ ਮੇਰੇ ਕੋਲ ਲੈ ਆਂਦੀ। ਉਹ ਬੁੱਢੀ ਵੀ ਉਹਦੀ ਆਂਹਦੀ ਏ, ਉਹਨੇ ਕਿਹਾ ਮੈਨੂੰ ਆਵਦੇ ਬੰਦੇ ਤੇ ਇੰਨਾ ਇਤਬਾਰ ਏ ਕਿ ਉਹਨੇ ਜੇ ਲਾਲਟਨ ਮੰਗਾਈ ਏ ਤੇ ਇਹਦੇ 'ਚ ਕੋਈ ਨਾ ਕੋਈ ਮੇਰਾ ਫਾਇਦਾ ਹੋਏਗਾ ਜਾਂ ਮੇਰੇ ਵਾਸਤੇ ਕੋਈ ਨਸੀਹਤ ਹੋਏਗੀ, ਤੇ ਇਸ ਕਰਕੇ ਮੈਂ ਅੱਗੋਂ ਜਵਾਬ ਨਹੀਂ ਦਿੱਤਾ, ਮੈਂ ਲਾਲਟਨ ਬਾਲ ਕੇ ਲੈ ਆਂਦੀ ਏ। ਤੇ ਉਹ ਆਂਹਦਾ, "ਪੁੱਤਰ, ਹੁਣ ਪਤਾ ਲੱਗਾ ਈ?" ਉਹਨੇ ਕਿਹਾ, ਜਦੋਂ ਰਿਸ਼ਤਿਆਂ ਦੇ ਵਿੱਚ ਇੰਨੀ ਜਿਹੜੀ ਹੈ ਨਾ ਇੱਕ ਦੂਸਰੇ ਨਾਲ ਹੋ ਜਾਏ ਨਾ, ਸਮਝ ਬੁੱਝ ਹੋ ਜਾਏ, ਅੱਗੋਂ ਜਵਾਬ ਦੇਣ ਵਾਲਾ ਕੋਈ ਨਾ ਹੋਵੇ, ਫਿਰ ਵਿਆਹ ਕਰੋ। ਠੀਕ ਹੈ, ਤੇ ਜੇ ਕੋਈ ਜਵਾਬ ਜਵਾਬ ਦੇਣਾ ਹੈ ਤੇ ਫਿਰ ਤੁਸੀਂ ਜਿਹੜਾ ਨਾ, ਜੇ ਤੁਹਾਡਾ ਇੰਨਾ ਨਹੀਂ ਆਪ 'ਚ ਹੈਗਾ ਤੇ ਫਿਰ ਨਾ ਤੁਸੀਂ ਵਿਆਹ ਕਰੋ। ਤੇ ਉਹ ਸ਼ਾਗਿਰਦ ਆਂਹਦਾ ਕਰਦਾ, "ਸਰ ਜੀ, ਤੁਸੀਂ ਵਾਕਈ ਠੀਕ ਆਂਹਦੇ ਜੇ, ਅਗਰ ਤੁਹਾਡੀ ਬੁੱਢੀ ਦੀ ਜਗ੍ਹਾ ਤੇ ਕੋਈ ਹੋਰ ਹੁੰਦੀ ਤੇ ਉਹਨੇ ਕਹਿਣਾ ਸੀ, ਤੂੰ ਪਾਗਲ ਏ, ਤੂੰ ਅੰਨ੍ਹਾ ਏ, ਤੂੰ ਫਲਾਣ ਏ, ਤੂੰ ਢਮਕਾਣ ਏ, ਤੂੰ ਆਂਹਨਾ ਲਾਲਟਨ ਲਾਲਟਨ ਬਾਲ ਕੇ।" ਤੇ ਇਹ ਸੀ ਕਿ ਵਿਆਹ ਉਦੋਂ ਕਰੋ ਜਦੋਂ ਤੁਹਾਨੂੰ ਤੁਸੀਂ ਇੱਕ ਦੂਸਰੇ ਨੂੰ ਸਮਝ ਜਾਓ।